ਤਾਂ ਇਹ ਵੱਡਾ ਰੇਲਵੇ ਟਰੈਕ ਹੈ ਜਿਹੜਾ ਕਿ ਸਤਲੁਜ ਦਰਿਆ ਦੇ ਪਾਣੀ ਦੇ ਵਿੱਚ ਡੁੱਬਦਾ ਹੀ ਨਜ਼ਰ ਆ ਰਿਹਾ। ਮੌਕੇ ਦੀਆਂ ਤੁਹਾਨੂੰ ਤਸਵੀਰਾਂ ਜ਼ਰੂਰ ਦਿਖਾ ਦੇਣਾ ਔਰ ਇਸ ਦੇ ਨਾਲ ਜਾਣਕਾਰੀ ਦੇ ਦਈਏ ਕਿ ਜਿੰਨੀਆਂ ਵੀ ਟ੍ਰੇਨਾਂ ਨੇ ਇੱਕ ਹਫ਼ਤੇ ਤੋਂ ਲਗਾਤਾਰ ਬੰਦ ਕਰ ਦਿੱਤੀਆਂ ਨੇ ਤਾਂ ਕਿ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਤਾਂ ਨੱਕੋ ਨੱਕ ਤੁਸੀਂ ਪਾਣੀ ਚੈੱਕ ਕਰ ਸਕਦੇ ਹੋ, ਪਾਣੀ ਦੀ ਰਫ਼ਤਾਰ ਚੈੱਕ ਕਰ ਸਕਦੇ ਹੋ। ਲਗਾਤਾਰ ਪਾਣੀ ਆਪਣੀ ਰਫ਼ਤਾਰ ਦੇ ਨਾਲ ਅੱਗੇ ਵਧਦਾ ਹੀ ਨਜ਼ਰ ਆ ਰਿਹਾ। ਤਾਂ ਰੇਲਵੇ ਟਰੈਕ ਪੁਲ ਦੇ ਨੀਚੇ ਜੋ ਘਾਹ ਫੂਸ ਫਸਿਆ ਹੋਇਆ ਤੇ ਬੂਟੀ ਹਟਾਉਣ ਦੇ ਲਈ NDRF ਤੇ ਸਥਾਨੀ ਗੋਤਾਖੋਰ ਨੇ ਜਿਹੜੇ ਰਾਹਤ ਕਾਰਜਾਂ ਦੇ ਵਿੱਚ ਜੁਟੇ ਹੋਏ ਨੇ। ਤਾਂ ਪੰਜਾਬ ਦੇ ਵਿੱਚ ਬਰਸਾਤ ਦਾ ਕਹਿਰ ਜਾਰੀ ਹੈ। ਹਾਲਾਂਕਿ ਪ੍ਰਸ਼ਾਸਨ ਦੇ ਦੁਆਰਾ ਲਗਾਤਾਰ ਰਾਹਤ ਕਾਰਜ ਕੀਤੇ ਜਾਂਦੇ ਨੇ ਤੇ ਉੱਥੇ ਜਲੰਧਰ ਦੇ ਗਿੱਦੜਪਿੰਡੀ ਦੇ ਵਿੱਚ ਰੇਲਵੇ ਟਰੈਕ ਵੀ ਸਤਲੁਜ ਦਰਿਆ ਦੇ ਪਾਣੀ ਦੇ ਵਿੱਚ ਹੁਣ ਡੁੱਬਦਾ ਹੋਇਆ ਦਿਖਾਈ ਦਿੰਦਾ ਹੈ। ਤਾਂ ਦੂਜੇ ਪਾਸੇ NDRF ਦੀਆਂ ਟੀਮਾਂ ਤੇ ਸਥਾਨੀ ਗੋਤਾਖੋਰ ਨੇ ਜਿਹੜੇ ਉਹ ਵੀ ਕਾਰਵਾਈ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਬੂਟੀ ਉੱਗੀ ਹੋਈ ਹੈ ਉਸ ਨੂੰ ਹਟਾਉਣ ਦੀ ਕੋਸ਼ਿਸ਼ ਕਰਦੇ ਨੇ ਤਾਂ ਕਿ ਪਾਣੀ ਦਾ ਫਲੋ ਹੈ ਜਿਹੜਾ ਕਿਸੇ ਵੀ ਤਰੀਕੇ ਦੇ ਨਾਲ ਘਟ ਸਕੇ। ਤਾਂ ਦੱਸ ਦਈਏ ਕਿ ਰੇਲਵੇ ਪੁਲ ਦੇ ਨੀਚੇ ਜੋ ਝਾੜੀਆਂ ਸੀ ਉਸ ਨੂੰ ਹਟਾਇਆ ਗਿਆ, ਜਿਸ ਦੇ ਨਾਲ ਰੁਕਾਵਟ ਦੂਰ ਹੋ ਕੇ 2 ਲੱਖ ਐਸਕਿਊ ਪਾਣੀ ਦਾ ਜਿਹੜਾ ਫਲੋ ਹੈ ਉਹ ਚੰਗੇ ਤਰੀਕੇ ਦੇ ਨਾਲ ਸ਼ੁਰੂ ਹੋ ਗਿਆ। ਤਾਂ ਉੱਥੇ ਹੀ ਡਿਪਟੀ ਕਮਿਸ਼ਨਰ ਡਾਕਟਰ ਹਿਮਾਂਸ਼ੂ ਅਗਰਵਾਲ ਤੇ SSP Harvinder Singh Virk ਨੇ ਇਸ ਬਾਰੇ ਜਾਣਕਾਰੀ ਦਿੱਤੀ ਹੈ ਕਿ ਆਪਰੇਸ਼ਨ ਦੀ ਨਿਗਰਾਨੀ ਹੈ ਜਿਹੜੀ ਉਹ ਹਜੇ ਤੱਕ ਜਾਰੀ ਹੈ।
ਸਤਲੁਜ ਦਰਿਆ ਦੇ ਵਿੱਚੋਂ ਬੂਟੀ ਕੱਢਣ ਦਾ ਕਾਰਜ ਲਗਾਤਾਰ ਜਾਰੀ ਹੈ। ਵਾਹਿਗੁਰੂ ਦੀ ਕਿਰਪਾ ਦੇ ਨਾਲ NDRF ਦੀਆਂ ਟੀਮਾਂ ਤੇ ਇਲਾਕੇ ਭਰ ਦੇ ਨੌਜਵਾਨ ਵੀਰ ਇੱਥੇ ਸੇਵਾਵਾਂ ਨਿਭਾ ਰਹੇ ਨੇ, ਜਿਵੇਂ ਕਿ ਲੱਕੜਾਂ, ਬੂਟੀ ਤੇ ਹੋਰ ਕਾਫੀ ਦਰਖਤ ਇੱਥੇ ਫਸੇ ਹੋਏ ਹਨ, ਪਪੂਲਰ ਵਗੈਰਾ। ਉਹ ਆਪ ਜੀ ਦੇਖ ਰਹੇ ਹੋ, ਜਿੱਥੇ ਆ ਦੇਖਿਓ ਆਹ ਪਪੂਲਰ ਤੇ ਹੋਰ ਵੀ ਦਰਖਤ ਕਾਫੀ ਫਸੇ ਹੋਏ ਹਨ। ਇਹ ਸਤਲੁਜ ਬਿਆਸ ਦਾ ਦਰਿਆ, ਜਿਸ ਦੀਆਂ ਤਿੰਨ ਪੁਈਆਂ ਹੁਣ ਤੱਕ ਸਾਫ਼ ਹੋ ਚੁੱਕੀਆਂ ਨੇ, ਬਾਕੀ ਦੇ ਰਹਿੰਦੇ ਕਾਰਜ ਜਾਰੀ ਨੇ। ਇਹ ਨੌਜਵਾਨ ਵੀਰ ਜੱਦੋ-ਜਹਿਦ ਕਰਦੇ ਹੋਏ ਇਹਨਾਂ ਨੂੰ ਦਰਖਤਾਂ ਨੂੰ ਵੱਢ ਵੱਢ ਕੇ ਆਰੀਆਂ ਦੇ ਨਾਲ ਜਾਂ ਦਾਤਰੀਆਂ ਦੇ ਨਾਲ ਤੇ ਇਹ ਚੱਕ ਚੱਕ ਕੇ ਬਾਹਰ ਸਿੱਟੇ ਜਾ ਰਹੇ ਨੇ। ਇਲਾਕੇ ਭਰ ਦੀਆਂ ਸੰਗਤਾਂ ਤੇ ਨੌਜਵਾਨ ਵੀਰ, ਹੜ੍ਹ ਰੋਕੂ ਲੋਕ ਕਮੇਟੀ, NDRF ਦੀਆਂ ਟੀਮਾਂ ਇਹ ਸਾਰੇ ਹੀ ਕਾਰਜ ਦੇ ਵਿੱਚ ਆਪਣਾ ਯੋਗਦਾਨ ਪਾ ਰਹੀਆਂ ਨੇ। ਆਓ ਰਲ ਮਿਲ ਕੇ ਅਰਦਾਸ ਕਰੀਏ, ਸਮੁੱਚੇ ਸੰਸਾਰ ਦੇ ਵਿੱਚ, ਸਮੁੱਚੇ ਇਲਾਕੇ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਹੇ, ਦਾਤਾ ਭਲੀ ਕਰੇ ਜੀ। ਦੇਖੋ ਕਿਸ ਤਰ੍ਹਾਂ ਰੁੱਖਾਂ ਨੂੰ ਵੱਢ ਵੱਢ ਕੇ ਸੁੱਟਿਆ ਜਾ ਰਿਹਾ ਹੈ। ਪੱਟ ਪੱਟ ਕੇ ਜਿੰਨੇ ਵੀ ਰੁੱਖ ਨੇ ਇਹ ਰੇਲਵੇ ਬ੍ਰਿਜ ਦੇ ਵਿੱਚ ਫਸੇ ਹੋਏ ਹਨ, ਉਹਨਾਂ ਨੂੰ ਕੱਢ ਕੱਢ ਕੇ ਬਾਹਰ ਸੁੱਟ ਰਹੇ ਨੇ ਤੇ ਸਾਰੇ ਹੀ ਕਾਰਜ ਜੰਗੀ ਪੱਧਰ ਤੇ ਜਾਰੀ ਨੇ। ਸਮੁੱਚੀ ਟੀਮ ਵਾਹਿਗੁਰੂ ਦੀ ਕਿਰਪਾ ਦੇ ਨਾਲ ਡਟੀ ਹੋਈ ਹੈ ਇਹਨਾਂ ਕਾਰਜਾਂ ਦੇ ਵਿੱਚ। ਬਾਬਾ ਨਾਨਕ ਭਲੀ ਕਰੇ, ਇਸੇ ਹੀ ਤਰ੍ਹਾਂ ਸੁੱਖ ਸ਼ਾਂਤੀ ਦੇ ਨਾਲ ਇਹ ਕਾਰਜ ਨੇਪਰੇ ਚੜ੍ਹਨ ਜੀ।